ਇੱਕ ਪਾਸੇ ਬਿਆਸ ਤੇ ਅਗਲੇ ਪਾਸੇ ਸਤਲੁਜ, ਦੋਵਾਂ ਦਰਿਆਵਾਂ ਦੇ ਸੰਨ ਨੂੰ ਜਿਹੜੀ ਜਗ੍ਹਾ ਉਹਨੂੰ ਦੋ ਆਬਾ ਕਿਹਾ ਜਾਂਦਾ। ਆਬ ਕਹਿੰਦੇ ਆ ਪਾਣੀ ਨੂੰ। ਦੋ ਆਬਾ, ਦੋਵਾਂ ਦਰਿਆਵਾਂ, ਦੋਵਾਂ ਪਾਣੀਆਂ ਦੇ ਵਿਚਕਾਏ ਦੀ ਜਗ੍ਹਾ ਦੁਆਬੇ ਦਾ ਇਲਾਕਾ, ਪਰਲਾ ਮਾਝੇ ਦਾ ਇਲਾਕਾ, ਫਿਰ ਸਤਲੁਜ ਤੋਰੇ ਉਹਨੂੰ ਮਾਲਵੇ ਦਾ ਇਲਾਕਾ ਕਹਿੰਦੇ। ਹੁਣ ਦੁਆਬੇ ਦੇ ਇਲਾਕੇ 'ਚ ਪਿੰਡ ਹੈ ਡੱਲਾ। ਡੱਲੇ ਪਿੰਡ ਦੇ ਭਾਈ ਪਾਰੋ ਜੀ ਬੜੇ ਪਰਮ ਗੁਰਸਿੱਖ ਨੇ। ਉਹਨਾਂ ਨੂੰ ਭਾਈ ਗੁਰਦਾਸ ਜੀ ਨੇ ਪਰਮਹੰਸ ਕਿਹਾ। ਮਹਾਰਾਜ ਦੇ ਘਰ ਬੜੇ ਉੱਚੀ ਆਤਮਿਕ ਅਵਸਥਾ ਵਾਲੇ ਸਿੱਖ, ਹਰ ਰੋਜ਼ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਜਾਂਦੇ ਸੀ ਤੇ ਇੰਨਾ ਭਰੋਸਾ ਸੀ ਕਿ ਹੜਿਆ ਹੋਇਆ ਦਰਿਆ ਵੀ ਇਹਨਾਂ ਦਾ ਰਾਹ ਨਹੀਂ ਸੀ ਰੋਕ ਦਿੱਤਾ। ਪਾਣੀ ਬੇਤਹਾਸ਼ਾ ਆਇਆ ਹੁੰਦਾ, ਲੋਕ ਕਿਨਾਰਿਆਂ ਤੇ ਖੜੇ ਹੁੰਦੇ। ਇੱਕ ਵਾਰੀ ਇਦਾਂ ਹੀ ਕਲਾ ਵਰਤੀ, ਰਾਹਗੀਰ ਰੁਕੇ ਹੋਏ ਆ ਵੀ ਪਾਣੀ ਦਰਿਆਵਾਂ ਦਾ ਘਟੇਗਾ। ਉਦੋਂ ਬੰਨ ਨਹੀਂ ਸੀ, ਡੈਮ ਨਹੀਂ ਸੀ ਹੁੰਦੇ, ਤੇ ਇੱਕਦਮ ਜਦੋਂ ਬਾਰਿਸ਼ ਹੋਣੀ ਪਾਣੀ ਬੜਾ ਉੱਚਾ ਚੜ੍ਹ ਜਾਣਾ ਤੇ ਉਹ ਦੋ ਚਾਰ ਪਹਿਰ ਜਿਹੜਾ ਉਹ ਪਾਣੀ ਵਗਣਾ, ਜਦੋਂ ਬਾਰਿਸ਼ ਬੰਦ ਹੋਣੀ ਤੇ ਫਿਰ ਪਾਣੀ ਨੀਵਾਂ ਹੋ ਜਾਣਾ। ਲੋਕ ਉਡੀਕਦੇ ਸੀ ਦੋ ਦੋ ਦਿਨ, ਤਿੰਨ ਤਿੰਨ ਦਿਨ ਵੀ ਪਾਣੀ ਘਟੇਗਾ ਤੇ ਲੰਘਾਂਗੇ। ਭਾਈ ਪਾਰੋ ਜੀ ਰੋਜ਼ ਆਉਂਦੇ ਸੀ ਸ਼੍ਰੀ ਗੋਇੰਦਵਾਲ ਸਾਹਿਬ, ਤੇ ਇਹ ਜਦੋਂ ਆਏ ਗੁਰੂ ਗੁਰੂ ਜਪਦੇ ਜਪਦੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਗੁਰੂ ਦੇ ਭਰੋਸੇ ਤੇ ਅਰਦਾਸ ਕੀਤੀ, ਘੋੜੀ ਨੂੰ ਠੱਲਿਆ, ਨਦੀ ਪਾਰ ਕਰਕੇ ਸਾਰਾ ਦਿਨ ਗੋਇੰਦਵਾਲ ਸਾਹਿਬ ਸੇਵਾ ਕੀਤੀ, ਵਾਪਸ ਫੇਰ ਉਸੇ ਤਰ੍ਹਾਂ ਆ ਗਏ। ਉਹ ਨਦੀ ਦੇ ਕਿਨਾਰੇ ਬਿਆਸ ਦਰਿਆ ਦੇ ਕੰਢੇ ਤੇ ਫੌਜ ਦੀ ਟੁਕੜੀ ਲੈ ਕੇ ਇੱਕ ਸਰਕਾਰੀ ਕਰਮਚਾਰੀ, ਇਹਦਾ ਨਾਂ ਸੀ ਅੱਲਾ ਯਾਰ, ਅਧਿਕਾਰੀ ਸੀ ਇਹ ਵੱਡਾ, ਸੈਨਾਪਤੀ ਸੀ ਆਪਣੇ ਇੱਕ ਦਲ ਦਾ। ਇਹ ਵੇਖਦਾ ਪਿਆ ਵੀ ਕਮਾਲ ਹੋ ਗਈ, ਸਾਰੇ ਰਾਹਗੀਰ ਸਾਰੇ ਮੁਸਾਫਰ ਪਾਣੀ ਘਟਣ ਦੀ ਉਡੀਕ ਕਰ ਰਹੇ ਆ, ਇਹ ਬੰਦਾ ਇਹਨੇ ਪਰਵਾਹ ਹੀ ਨਹੀਂ ਕੀਤੀ ਜੀ। ਤੇ ਜਦੋਂ ਭਾਈ ਪਾਰੋ ਜੀ ਵਾਪਸ ਆਏ ਨਾ, ਤੇ ਇਹਨੇ ਭੱਜ ਕੇ ਜਾ ਕੇ ਭਾਈ ਪਾਰੋ ਦੀ ਘੋੜੀ ਨੂੰ ਰੋਕਿਆ। ਕਹਿੰਦਾ ਤੈਨੂੰ ਡਰ ਨਹੀਂ ਆਇਆ ਮੌਤ ਤੋਂ ਵੀ ਪਾਣੀ ਇੰਨਾ? ਤੇ ਸਿੱਖ ਕਹਿੰਦਾ ਡਰ ਕਾਹਦਾ, ਗੁਰੂ ਦਾ ਭਰੋਸਾ ਹੋਵੇ ਤੇ ਡਰ ਕਾਹਦਾ, ਮੈਨੂੰ ਕੋਈ ਮੌਤ ਦਾ ਡਰ ਨਹੀਂ, ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਅੱਲਾ ਯਾਰ ਕਹਿੰਦਾ ਕੌਣ ਤੇਰਾ ਸਤਿਗੁਰੂ? ਕਹਿੰਦੇ ਗੁਰੂ ਅਮਰਦਾਸ ਜੀ, ਗੁਰੂ ਨਾਨਕ ਦੀ ਜੋਤ। ਹੁਣ ਇੰਨਾ ਰੰਗ ਚੜਿਆ ਜੀ, ਅੱਲਾ ਯਾਰ ਗੁਰੂ ਦੀਆਂ ਗੱਲਾਂ ਸੁਣਦਾ ਤੇ ਇੰਨੀ ਅੰਦਰ ਖਿੱਚ ਪੈਦਾ ਹੋਈ, ਅੱਲਾ ਯਾਰ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਗਿਆ। ਤੇ ਜਦੋਂ ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਸਿੱਖੀ ਦੇ ਪ੍ਰਚਾਰ ਲਈ ਸਥਾਪਿਤ ਕੀਤੀਆਂ, ਉਹਨਾਂ 22 ਪ੍ਰਚਾਰਕਾਂ ਵਿੱਚ ਅੱਲਾ ਯਾਰ ਵੀ ਇੱਕ ਪ੍ਰਚਾਰਕ ਸੀ ਸਿੱਖੀ ਦਾ। ਇੱਥੇ ਨਹੀਂ ਪੁੱਛਿਆ ਜਾਂਦਾ ਤੇਰੀ ਬਰਾਦਰੀ ਜਾਤ ਕਿਹੜੀ ਹੈ, ਜਿਹਨੂੰ ਰੰਗ ਚੜ੍ਹ ਗਿਆ ਗੁਰੂ ਦੇ ਪ੍ਰੇਮ ਦਾ, ਉਹਨੇ ਸਿੱਖੀ ਕਮਾ ਲਈ ਜੀ। ਮੁਸਲਮਾਨ ਸੀ ਅੱਲਾ ਯਾਰ। ਤੋ ਭਾਈ ਪਾਰੋ ਜੀ ਇੰਨੇ ਮਤਲਬ ਉਹਨਾਂ ਦੀ ਅਵਸਥਾ ਦੀ ਮੈਂ ਤੁਹਾਡੇ ਸਾਹਮਣੇ ਗੱਲ ਕਰ ਰਿਹਾ। ਇੱਕ ਦਿਨ ਇਹਨਾਂ ਨੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕਿਹਾ ਵੀ ਸੱਚੇ ਪਾਤਸ਼ਾਹ, ਮੇਰਾ ਜੀ ਕਰਦਾ ਕਿ ਸਿੱਖ ਸਾਰੀ ਦੁਨੀਆ ਤੋਂ ਆਉਂਦੇ ਆ, ਕਾਬਲ ਤੋਂ, ਢਾਕੇ ਤੋਂ, ਉਹ ਜਿੱਥੇ ਜਿੱਥੇ ਗੁਰੂ ਨਾਨਕ ਨੇ ਸਿੱਖੀ ਦਾ ਬੂਟਾ ਲਾਇਆ ਸੀ, ਭੂਟਾਨ ਤੋਂ, ਸਿੱਕਮ ਤੋਂ, ਮਲਾਇਆ ਤੋਂ, ਬੜੀ ਦੂਰੋਂ ਦੂਰੋਂ ਸਿੱਖ ਆਉਂਦੇ ਸੀ। ਕੋਈ 4 ਦਿਨ ਰਹਿੰਦਾ, ਕੋਈ 10 ਦਿਨ ਰਹਿੰਦਾ ਤੇ ਚਲਿਆ ਜਾਂਦਾ। ਤੇ ਦਾਨੇ ਸਿੱਖ ਕੌਮ ਪ੍ਰਸਤੀ ਵਿੱਚੋਂ ਇਹ ਵਿਸਾਖੀ ਸ਼ੁਰੂ ਹੋਈ ਸੀ। ਭਾਈ ਪਾਰੋ ਜੀ ਕਹਿੰਦੇ, ਮਹਾਰਾਜ ਜੀ ਜੇ ਤੁਸੀਂ ਹੁਕਮ ਕਰੋ ਤੇ ਮੇਰਾ ਜੀ ਕਰਦਾ ਵੀ ਕੋਈ ਐਸਾ ਦਿਹਾੜਾ ਨਿਯਤ ਕੀਤਾ ਜਾਏ ਕਿ ਸਾਰੇ ਸਿੱਖ ਇਕੱਠੇ ਹੋਣ, ਇੱਕ ਹੋ ਕੇ ਬੈਠਣ, ਇੱਕ ਦੂਜੇ ਨੂੰ ਮਿਲਣ, ਇੱਕ ਦੂਜੇ ਨੂੰ ਸਮਝਣ। ਇਹ ਬੜਾ ਜ਼ਰੂਰੀ ਹੈ ਸਾਧ ਸੰਗਤ ਜੀ, ਕਿਉਂਕਿ ਸਾਨੂੰ ਗੁਰੂ ਨੇ ਕਿਹਾ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਜ਼ਰੂਰ ਇਕੱਠੇ ਹੋਇਆ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ। ਯਕੀਨ ਕਰਿਓ ਸਟ੍ਰੈਸ ਘਟੇਗਾ, ਬੜਾ ਸਕੂਨ ਮਿਲੇਗਾ, ਆਪਸੀ ਸਾਂਝ, ਗੁਰੂ ਪ੍ਰਤੀ ਪਿਆਰ, ਮਨ ਸ਼ਾਂਤ ਹੋਏਗਾ ਜਦੋਂ ਇੱਦਾਂ ਜੁੜ ਕੇ ਬੈਠੋਗੇ। ਮੈਂ ਗੁਰੂ ਦੀ ਹਜ਼ੂਰੀ 'ਚ ਇੱਕ ਬੇਨਤੀ ਕਰਦਾ, ਜੇ ਸਾਡੇ ਕੋਲ ਗੁਰਦੁਆਰੇ ਨਾ ਹੁੰਦੇ, ਅੱਧੇ ਤੋਂ ਵੱਧ ਬੰਦੇ ਡਿਪਰੈਸ਼ਨ ਦਾ ਸ਼ਿਕਾਰ ਹੋਣੇ ਸੀ। ਆਹ ਸ਼ੁਕਰ ਹੈ ਵੀ ਇੱਥੇ ਬਹਿੰਦੇ ਹਾਂ, ਆਨੰਦ ਲੈਂਦੇ ਹੋ, ਇੱਕ ਦੂਜੇ ਨਾਲ ਪਿਆਰ। ਮੈਨੂੰ ਚੰਗਾ ਲੱਗਦਾ ਬਾਹਰ ਜਦੋਂ ਪ੍ਰਸ਼ਾਦਾ ਛਕ ਰਹੇ ਹੁੰਦੇ ਹੋ, ਇੱਕ ਦੂਜੇ ਨਾਲ ਸਾਂਝ ਪੈ ਰਹੀ ਹੁੰਦੀ ਹੈ, ਗੱਲਾਂ ਬਾਤਾਂ ਕਰ ਰਹੇ ਹੁੰਦੇ ਹੋ। ਇਸੇ ਲਈ ਮਹਾਰਾਜ ਨੇ ਗੁਰਦੁਆਰੇ ਦਿੱਤੇ ਸੀ। ਭਾਈ ਪਾਰੋ ਜੀ ਕਹਿੰਦੇ, ਮਹਾਰਾਜ ਜੀ ਮੇਰਾ ਜੀ ਕਰਦਾ ਵੀ ਕੋਈ ਦਿਨ ਐਸਾ ਨੀਅਤ ਕਰੀਏ ਵੀ ਸਿੱਖ ਸਾਰੇ ਇਕੱਠੇ ਹੋਣ। ਤੇ ਗੁਰੂ ਸਾਹਿਬ ਜੀ ਦੀ ਦੂਰ ਅੰਦੇਸ਼ੀ ਵੇਖੋ, ਜਿੱਦਣ ਦੁਨੀਆ ਕਰਮਕਾਂਡ ਵਾਲੇ ਪਾਸੇ ਤੁਰੀ ਸੀ, ਨਦੀਆਂ ਨਾਲਿਆਂ ਤੇ ਨਹਾਉਂਦੀ ਫਿਰਦੀ, ਮਹਾਰਾਜ ਕਹਿਣ ਲੱਗੇ ਵੀ ਚਲੋ ਸੰਗਤ ਇਕੱਠੀ ਕਰੋ। ਆਹ ਦਿਨ ਨੀਅਤ ਕਰ ਲਿਆ ਸੰਗਰਾਂਦ ਵਿਸਾਖ ਦੀ, ਕਿਉਂਕਿ ਉਦੋਂ ਤਰੀਕਾਂ ਜਿਹੜੀਆਂ ਸੀ ਕੋਈ ਕੈਲੰਡਰ ਜਾਂ ਘੜੀ ਥੋੜ੍ਹੀ ਹੁੰਦੀ ਸੀ, ਇੱਦਾਂ ਹੀ ਮਿੱਥੀਆਂ ਜਾਂਦੀਆਂ ਸੀ। ਚੌਦਿਆ, ਮੱਸਿਆ, ਪੁੰਨਿਆ, ਸੂਰਜ ਤੋਂ ਅੰਦਾਜ਼ਾ ਜਿਹਾ ਲਾ ਲੈਂਦੇ ਸੀ ਵੀ ਅੱਜ ਸੂਰਜ ਇੰਨਾ ਕੁ ਹੈ, ਇੰਨੀ ਕੁ ਤਰੀਕ ਹੈ। ਇਹੀ ਇੱਕ ਕੈਲੰਡਰ ਦਾ ਸਾਧਨ ਹੁੰਦਾ ਸੀ। ਸੋ ਇਹ ਦਿਨ ਨਿਯਤ ਹੋ ਗਿਆ। ਸਿੱਖਾਂ ਦਾ ਇਕੱਠ ਸਭ ਤੋਂ ਪਹਿਲੀ ਵਾਰੀ ਵਿਸਾਖੀ ਤੇ ਸ਼੍ਰੀ ਗੋਇੰਦਵਾਲ ਸਾਹਿਬ ਹੋਇਆ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਅੰਮ੍ਰਿਤਸਰ ਸਾਹਿਬ ਆਏ, ਉੱਥੇ ਫਿਰ ਸਿੱਖਾਂ ਦੀਆਂ ਰੌਣਕਾਂ ਲੱਗਣ ਲੱਗੀਆਂ। ਫਿਰ ਅਨੰਦਪੁਰ ਸਾਹਿਬ, ਮਤਲਬ ਜਿਹੜਾ 80,000 ਦਾ ਇਕੱਠ ਹੋਇਆ ਸੀ, ਉਹਦੀ ਆਰੰਭਤਾ ਗੁਰੂ ਅਮਰਦਾਸ ਜੀ ਮਹਾਰਾਜ ਵੇਲੇ ਹੋਈ ਸੀ। ਗੁਰੂ ਸਾਹਿਬ ਜੀ ਨੇ ਵੱਡੀ ਤਿਆਰੀ ਕੀਤੀ, ਸਿੱਖ ਆਏ, 80,000 ਬੰਦੇ ਦਾ ਇਕੱਠ ਦੱਸਦਾ, ਉਹ ਵੀ ਔਰੰਗਜ਼ੇਬ ਦਾ ਸੂਹੀਆ ਅਬੁਲ ਤੁਰਾਨੀ। ਤੇ ਉਹਦੀ ਜਿਹੜੀ ਰਿਪੋਰਟਿੰਗ ਹੈ ਉਹ ਕਹਿੰਦਾ ਵੀ ਗੁਰੂ ਸਾਹਿਬ ਜੀ ਭਰੀ ਸਭਾ ਦੇ ਅੰਦਰ ਆਏ, ਮਹਾਰਾਜ ਦੇ ਹੱਥ ਵਿੱਚ ਸ਼ਮਸ਼ੀਰ ਫੜੀ ਹੋਈ ਹੈ, ਤੇਗ ਪਕੜੀ ਹੋਈ, ਕਿਰਪਾਨ ਫੜੀ ਹੈ, ਤੇ ਬੜੇ ਰੋਹ ਵਿੱਚ ਹਨ। ਗੁਰੂ ਸਾਹਿਬ ਜੀ ਦਾ ਚਿਹਰਾ ਨੂਰੋ ਨੂਰ ਹੈ, ਨੇਤਰ ਲਾਲ ਸੁਰਖ ਨੇ, ਤੇ ਬੜੇ ਰੋਹ ਵਿੱਚ ਮਹਾਰਾਜ ਨੇ ਇੱਕ ਸੀਸ ਦੀ ਮੰਗ ਕੀਤੀ।
ਸਿਰ ਮੰਗਿਆ, ਸਨਾਟਾ ਛਾ ਗਿਆ। ਅੱਬਲ ਤੁਰਾਨੀ ਕਹਿੰਦਾ ਵੀ ਕੁਝ ਦੇਰ ਦੇ ਚੁੱਪ ਤੋਂ ਬਾਅਦ ਇੱਕ ਸਿੱਖ ਖੜਾ ਹੋਇਆ, ਉਹਨੇ ਕਿਹਾ ਮੇਰਾ ਸੀਸ ਹਾਜ਼ਰ ਹੈ। ਗੁਰੂ ਸਾਹਿਬ ਜੀ ਉਹਨੂੰ ਲੈ ਗਏ। ਉਹਨੇ ਵੈਸੇ ਜੋ ਅੱਬਲ ਤੁਰਾਨੀ ਦੀ ਰਿਪੋਰਟਿੰਗ ਦਾ ਜ਼ਿਕਰ ਆਉਂਦਾ ਤੇ ਉਹ ਇਹ ਨਹੀਂ ਕਹਿੰਦਾ ਵੀ ਗੁਰੂ ਸਾਹਿਬ ਤੰਬੂ 'ਚ ਲੈ ਕੇ ਗਏ, ਉਹ ਕਹਿੰਦਾ ਗੁਰੂ ਸਾਹਿਬ ਨੇ ਸੰਗਤ ਦੇ ਸਾਹਮਣੇ ਸਿਰ ਧੜ ਤੋਂ ਜੁਦਾ ਕੀਤਾ, ਕਿਉਂਕਿ ਉਹਨੂੰ ਸ਼ੰਕਾ ਨਹੀਂ ਹੈ ਇਸ ਵਿੱਚ। ਉਹ ਪ੍ਰਤੱਖ ਰੂਪ 'ਚ ਕੁਝ ਲੋਕਾਂ ਦੇ ਮਨ 'ਚ ਸ਼ੰਕੇ ਹੋਣਗੇ। ਅੱਬਲ ਤੁਰਾਨੀ ਦੀ ਰਿਪੋਰਟਿੰਗ ਜਿਹੜੀ ਆ ਉਹ ਕਹਿੰਦੇ ਪ੍ਰਗਟ ਰੂਪ 'ਚ ਗੁਰੂ ਸਾਹਿਬ ਜੀ ਨੇ ਸੀਸ ਧੜ ਤੋਂ ਜੁਦਾ ਕੀਤਾ। ਜਦੋਂ ਇਹ ਕੌਤਕ ਲੋਕਾਂ ਨੇ ਵੇਖਿਆ, ਲਹੂ 'ਚ ਲੱਥ-ਪੱਥ ਕਿਰਪਾਨ ਸਤਿਗੁਰ ਜੀ ਦੀ, ਫਿਰ ਕੜਕ ਕੇ ਮਹਾਰਾਜ ਨੇ ਦੂਜੇ ਸੀਸ ਦੀ ਮੰਗ ਕੀਤੀ। ਹੁਣ ਦੂਜੀ ਵਾਰੀ ਉੱਠਣਾ, ਹੋ ਸਕਦਾ ਬੰਦਾ ਪਹਿਲੀ ਵਾਰੀ ਸੋਚੇ ਵੀ ਮਹਾਰਾਜ ਨੇ ਐਵੇਂ ਹੀ ਕਿਹਾ, ਜਦੋਂ ਇਹ ਕਲਾ ਵਰਤਦੀ ਵੇਖ ਲਈ, ਖੂਨ ਡੁੱਲਦਾ ਵੇਖਿਆ, ਦੂਜੀ ਵਾਰੀ ਉੱਠਣਾ ਵੱਡੀ ਗੱਲ ਸੀ। ਫਿਰ ਦੂਜਾ, ਫਿਰ ਤੀਜਾ, ਚੌਥਾ, ਪੰਜ ਸਿਰਾਂ ਦੀ ਮੰਗ ਕੀਤੀ। ਫਿਰ ਗੁਰੂ ਸਾਹਿਬ ਜੀ ਨੇ ਉੱਥੇ ਜਿਹੜਾ ਸ਼ਬਦ ਲਿਖਦਾ ਨਾ, ਉਹ ਕੜਾਹੀ ਦਾ ਜ਼ਿਕਰ ਕਰਦਾ, ਕੁੰਡਿਆਂ ਤੋਂ ਬਿਨਾਂ ਕੜਾਹੀ। ਹੁਣ ਉਹ ਸਰਬਲੋਹ ਦੇ ਬਾਟੇ ਨੂੰ ਆਪਣੀ ਭਾਸ਼ਾ 'ਚ ਜੋ ਲਿਖ ਰਿਹਾ, ਤੇ ਕਹਿੰਦਾ ਗੁਰੂ ਸਾਹਿਬ ਨੇ ਇੱਕ ਤੇਜ਼ ਧਾਰ ਹਥਿਆਰ ਨਾਲ, ਕਰਦ ਵੀ ਲਿਖਦਾ, ਕਿਰਪਾਨ ਵੀ ਲਿਖਿਆ ਮਿਲਦਾ, ਖੰਡੇ ਦੇ ਨਾਲ ਪਤਾਸੇ ਮਾਤਾ ਜੀਤੋ ਜੀ ਨੇ ਪਾਏ। ਆਪਾਂ ਨਾ ਕਈ ਵਾਰੀ ਇਹ ਸੁਣਦੇ, ਅਸੀਂ ਵੀ ਸੁਣਿਆ ਸੀ ਬਚਪਨ 'ਚ ਵੀ ਮਾਤਾ ਸਾਹਿਬ ਕੌਰ ਜੀ ਨੇ ਪਤਾਸੇ, ਪੰਥ ਦੀ ਮਾਤਾ ਹੈ। ਪਰ ਮਾਤਾ ਸਾਹਿਬ ਕੌਰ ਜੀ ਦੇ ਨਾਲ ਜਿਹੜਾ ਗੁਰੂ ਸਾਹਿਬ ਦਾ ਆਨੰਦ ਕਾਰਜ ਹੋਇਆ ਉਹ 1700 ਈਸਵੀ 'ਚ ਹੋਇਆ। ਅੰਮ੍ਰਿਤ ਸੰਚਾਰ 1699 ਨੂੰ ਹੋਇਆ। ਮਾਤਾ ਜੀਤੋ ਜੀ ਨੇ, ਹੁਣ ਇੱਕ ਗੱਲ ਬੜੀ ਕਮਾਲ ਦੀ ਹੈ ਵੀ ਦੂਜੇ ਜਦੋਂ ਅਸੀਂ ਧਰਮਾਂ ਦਾ ਵੇਖਦੇ ਹਾਂ ਮਾਰਗ, ਤੇ ਉਹ ਕਹਿੰਦੇ ਆ ਨਹੀਂ ਇਸਤਰੀ ਦਾ ਤੇ ਪਰਛਾਵਾਂ ਵੀ ਮਾੜਾ ਹੈ, ਇਸਤਰੀ ਨੂੰ ਤੇ ਦੂਰ ਰੱਖਣਾ ਧਰਮ ਤੋਂ, ਧਰਮ ਦੇ ਚਿੰਨ੍ਹਾਂ ਤੋਂ। ਪਰ ਇੱਥੇ ਇਨਵਾਲਵ ਨੇ, ਇੱਥੇ ਤੇ ਇਸਤਰੀ ਨੂੰ ਦੁਰਕਾਰ ਕੇ ਪਿੱਛੇ ਨਹੀਂ ਕੀਤਾ, ਬਲਕਿ ਅੰਮ੍ਰਿਤ ਸੰਚਾਰ ਵਿੱਚ ਯੋਗਦਾਨ ਪਾਇਆ ਮਾਤਾ ਜੀਤੋ ਜੀ ਨੇ। ਪੰਜ ਬਾਣੀਆਂ ਪੜ੍ਹੀਆਂ, ਗੁਰੂ ਸਾਹਿਬ ਜੀ ਨੇ ਸੀਸ ਧੜਾਂ ਨਾਲ ਜੋੜੇ, ਉਹਨਾਂ ਦੇ ਮੁਖ ਵਿੱਚ ਅੰਮ੍ਰਿਤ ਚੋਇਆ, ਮੁਰਦਿਆਂ ਨੂੰ ਜਵਾਇਆ ਤੇ ਪੰਜਾਂ ਨੂੰ ਇੱਕੋ ਜਿਹੇ ਬਾਣੇ ਸਜਾ ਕੇ ਜਦੋਂ ਨਾਲ ਲਿਆਂਦਾ, ਫਿਰ 20,000 ਪ੍ਰਾਣੀ ਨੇ ਅੰਮ੍ਰਿਤ ਛਕਿਆ ਸੀ। ਤੇ ਅੱਬਲ ਤੁਰਾਨੀ ਦੀ ਰਿਪੋਰਟ ਵਿੱਚ ਲਿਖਿਆ, ਕਹਿੰਦੇ ਔਰੰਗਜ਼ੇਬ ਬਾਦਸ਼ਾਹ, ਇਹ ਮੇਰੀ ਆਖਰੀ ਰਿਪੋਰਟ ਹੈ, ਕਿਉਂਕਿ ਜਦੋਂ ਗੁਰੂ ਨੂੰ ਸੀਸ ਦੇਣ ਵਾਲਿਆਂ ਦੀ ਲਾਈਨ ਲੱਗੀ ਤੇ ਫਿਰ ਮੈਥੋਂ ਵੀ ਰਿਹਾ ਨਾ ਗਿਆ, ਮੈਂ ਵੀ ਉਸ ਕਤਾਰ ਵਿੱਚ ਖੜਾ ਹੋ ਗਿਆ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਮੇਰਾ ਨਾਮ ਅਜਮੇਰ ਸਿੰਘ ਰੱਖਿਆ। ਅੱਜ ਤੋਂ ਬਾਅਦ ਮੈਂ ਤੇਰਾ ਨੌਕਰ ਨਹੀਂ, ਮੈਂ ਗੁਰੂ ਦਾ ਸਿੱਖ ਹੋ ਗਿਆ। ਕਲਾ ਵਰਤੀ ਕਲਗੀਧਰ ਪਾਤਸ਼ਾਹ ਜੀ ਦੀ।